ਸਤਿ ਸ਼੍ਰੀ ਅਕਾਲ ਜੀ। ਅੱਜ ਜਿਸ ਰਾਤ ਦਾ ਮੈਨੂੰ ਇੰਤਜ਼ਾਰ ਸੀ, ਉਹ ਰਾਤ ਆ ਗਈ। ਮੇਰੀ ਸੁਹਾਗ ਰਾਤ ਸੀ। ਮੈਂ ਸੋਚਦਾ ਸੀ ਕਿ ਮੇਰੀ ਪਤਨੀ ਘੁੰਡ ਕੱਢ ਕੇ ਮੇਰਾ ਇੰਤਜ਼ਾਰ ਕਰਦੀ ਹੋਵੇਗੀ। ਜਦੋਂ ਮੈਂ ਉਸ ਦੇ ਕੋਲ ਜਾਣ ਲੱਗਿਆ ਤਾਂ ਉਹ ਡਰ ਕੇ ਉੱਠ ਖੜ੍ਹੀ ਤੇ ਕਹਿਣ ਲੱਗੀ, ਨਹੀਂ, ਮੇਰੇ ਦਰਦ ਹੋਵੇਗਾ। ਇਹ ਬਹਾਨਾ ਉਸ ਦਾ ਰੋਜ਼ ਦਾ ਸੀ। ਇੱਕ ਦਿਨ ਮੇਰਾ ਆਪਣੇ ਜਜ਼ਬਾਤਾਂ 'ਤੇ ਕਾਬੂ ਨਾ ਰਿਹਾ। ਜਦੋਂ ਮੈਂ ਉਸ ਦੇ ਨਾਲ ਜ਼ਬਰਦਸਤੀ ਕਰਨ ਲੱਗਿਆ ਤਾਂ ਮੇਰੀ ਪਤਨੀ ਮੇਰੇ ਸਾਹਮਣੇ। ਮੇਰਾ ਨਾਮ ਰਵੀ ਹੈ। ਮੈਂ ਇੱਕ ਚੰਗੇ ਪਰਿਵਾਰ ਵਿੱਚ ਜਨਮ ਲਿਆ। ਅੱਜ ਮੇਰਾ ਵਿਆਹ ਹੋਇਆ ਸੀ ਤੇ ਅੱਜ ਮੇਰੀ ਸੁਹਾਗ ਰਾਤ ਸੀ। ਮੇਰੀ ਪਤਨੀ ਕਮਰੇ ਵਿੱਚ ਮੇਰਾ ਇੰਤਜ਼ਾਰ ਕਰ ਰਹੀ ਸੀ। ਜਦੋਂ ਮੈਂ ਕਮਰੇ ਵਿੱਚ ਜਾਣ ਲੱਗਿਆ ਤਾਂ ਮੇਰੇ ਦੋਸਤਾਂ ਨੇ ਮੈਨੂੰ ਬਾਹਰ ਰੋਕ ਲਿਆ ਤੇ ਕਹਿਣ ਲੱਗੇ, ਅੱਜ ਦੀ ਰਾਤ ਆਪਣੀ ਪਤਨੀ ਨੂੰ ਕਾਬੂ ਵਿੱਚ ਰੱਖੀਂ, ਨਹੀਂ ਤਾਂ ਉਹ ਸਾਰੀ ਉਮਰ ਤੇਰੇ ਉੱਤੇ ਰੋਅਬ ਪਾਉਂਦੀ ਰਹੇਗੀ। ਮੇਰੇ ਦੋਸਤ ਮੇਰੇ ਨਾਲ ਮਜ਼ਾਕ ਕਰ ਰਹੇ ਸੀ। ਮੇਰਾ ਇੱਕ ਦੋਸਤ ਕਹਿਣ ਲੱਗਿਆ, ਇਹ ਤਾਂ ਸਾਰੀ ਉਮਰ ਬੀਵੀ ਦਾ ਗੁਲਾਮ ਰਹੇਗਾ, ਇਸ ਤੋਂ ਨਹੀਂ ਕੁਝ ਹੋਣਾ। ਪਰ ਮੈਨੂੰ ਅੰਦਰ ਜਾਣ ਦੀ ਕਾਹਲੀ ਸੀ। ਮੈਂ ਉਹਨਾਂ ਤੋਂ ਪਿੱਛਾ ਛੁਡਾ ਕੇ ਜਦੋਂ ਮੈਂ ਅੰਦਰ ਗਿਆ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੇਰੀ ਪਤਨੀ ਬੈੱਡ ਦੇ ਉੱਪਰ ਚਾਦਰ ਲੈ ਕੇ ਪਈ ਹੋਈ ਸੀ। ਉਸ ਦਾ ਵਿਆਹ ਵਾਲਾ ਜੋੜਾ ਲਾਹ ਕੇ ਇੱਕ ਸਾਈਡ 'ਤੇ ਪਿਆ ਸੀ। ਉਸਨੇ ਜੋ ਗਹਿਣੇ ਪਾਏ ਸੀ, ਉਹ ਵੀ ਲਾਹ ਕੇ ਇੱਕ ਮੇਜ਼ 'ਤੇ ਰੱਖੇ ਪਏ ਸੀ। ਮੈਂ ਦੇਖਿਆ ਕਿ ਟਾਈਮ ਤਾਂ ਹਾਲੇ 12 ਹੀ ਵੱਜੇ ਸੀ। ਵਿਆਹ ਵਾਲੇ ਘਰਾਂ ਵਿੱਚ ਇੰਨਾ ਟਾਈਮ ਹੋ ਜਾਂਦਾ, ਪਰ ਮੇਰੀ ਪਤਨੀ ਨੂੰ ਮੇਰਾ ਇੰਤਜ਼ਾਰ ਕਰਨਾ ਚਾਹੀਦਾ ਸੀ। ਮੈਂ ਅੱਗੇ ਹੋ ਕੇ ਆਪਣੀ ਪਤਨੀ ਦੇ ਮੂੰਹ ਉੱਤੋਂ ਚਾਦਰ ਪਾਸੇ ਕਰ ਦਿੱਤੀ। ਉਹ ਗੁੱਸੇ ਨਾਲ ਮੇਰੇ ਵੱਲ ਦੇਖ ਕੇ ਬੋਲੀ, ਕੀ ਤਕਲੀਫ ਆ, ਸੌਣ ਨਹੀਂ ਦਿੰਦੇ? ਇਹ ਕਹਿ ਕੇ ਉਹ ਚੁੱਪ ਕਰਕੇ ਫਿਰ ਸੌਂ ਗਈ। ਮੈਂ ਹੈਰਾਨ ਸੀ ਕਿ ਅੱਜ ਉਸ ਦਾ ਵਿਆਹ ਹੋਇਆ ਤੇ ਅੱਜ ਹੀ ਉਹ ਮੈਨੂੰ ਇਸ ਤਰ੍ਹਾਂ ਬੋਲ ਰਹੀ ਹੈ। ਮੈਂ ਥੋੜ੍ਹਾ ਜਿਹਾ ਆਪਣੇ ਆਪ 'ਤੇ ਕੰਟਰੋਲ ਹੀ ਕੀਤਾ। ਆਪਣੇ ਕੱਪੜੇ ਬਦਲਣ ਲਈ ਬਾਥਰੂਮ ਵਿੱਚ ਚਲਾ ਗਿਆ। ਜਦੋਂ ਮੈਂ ਬਾਹਰ ਆਇਆ ਤਾਂ ਮੇਰੀ ਪਤਨੀ ਉਸੇ ਤਰ੍ਹਾਂ ਹੀ ਪੈ ਰਹੀ ਸੀ। ਉਸ ਦੇ ਖੂਬਸੂਰਤ ਵਾਲ ਉਸ ਦੇ ਚਿਹਰੇ 'ਤੇ ਚਾਰ ਚੰਦ ਲਾ ਰਹੇ ਸੀ। ਮੈਂ ਆਪਣੇ ਆਪ 'ਤੇ ਕੰਟਰੋਲ ਨਾ ਕਰ ਸਕਿਆ ਤੇ ਆਪਣੀ ਮੁਹੱਬਤ ਦਾ ਨਿਸ਼ਾਨ ਜਦੋਂ ਮੈਂ ਉਸ ਦੇ ਚਿਹਰੇ 'ਤੇ ਲਾਇਆ ਤਾਂ ਉਹ ਇੱਕਦਮ ਉੱਠ ਕੇ ਖੜ੍ਹੀ ਹੋ ਗਈ ਤੇ ਉੱਭੜ ਵਾਹਿਆਂ ਵਾਂਗ ਬੋਲਣ ਲੱਗ ਪਈ, ਕੀ ਤਕਲੀਫ ਆ ਤੁਹਾਨੂੰ, ਇੱਕ ਵਾਰੀ ਕਹਿ ਦਿੱਤਾ, ਮੈਨੂੰ ਸੌਂ ਜਾਣ ਦਿਓ। ਉਹ ਇਹ ਕਹਿ ਕੇ ਫਿਰ ਸੌਂ ਗਈ। ਮੈਂ ਪਿਆ ਪਿਆ ਸੋਚਣ ਲੱਗਿਆ ਕਿ ਜਿਸ ਰਾਤ ਲਈ ਮੈਂ ਪਾਸੇ ਲੈਂਦਾ ਰਿਹਾ ਕਿ ਜਦੋਂ ਮੇਰੀ ਅੰਜਲੀ ਕੋਲ ਹੋਵੇਗੀ ਤਾਂ ਅਸੀਂ ਇਸ ਤਰ੍ਹਾਂ ਕਰਾਂਗੇ, ਅਸੀਂ ਇਸ ਤਰ੍ਹਾਂ ਕਰਾਂਗੇ। ਕਈ ਤਰ੍ਹਾਂ ਦੇ ਅਰਮਾਨ ਮੇਰੇ ਦਿਲ ਵਿੱਚ ਸੀ।
ਹੁਣ ਤਾਂ ਲੱਗਦਾ ਸੀ ਜਿਵੇਂ ਮੇਰੇ ਸਾਰੇ ਅਰਮਾਨ ਟੁੱਟ ਗਏ ਸੀ। ਮੈਨੂੰ ਇਸ ਤਰ੍ਹਾਂ ਸੀ ਕਿ ਜੋ ਅਰਮਾਨ ਮੈਂ ਆਪਣੀ ਅੰਜਲੀ 'ਤੇ ਦੇਖੇ ਸੀ, ਉਸਨੇ ਕਦੇ ਮੇਰੇ ਲਈ ਨਹੀਂ ਦੇਖੇ ਸੀ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ, ਪਰ ਮੈਂ ਸੋਚਿਆ ਕਿ ਸ਼ਾਇਦ ਥੱਕ ਗਈ ਹੋਵੇਗੀ। ਹੁਣ ਅੰਜਲੀ ਇੱਕ ਰਾਤ ਲਈ ਨਹੀਂ, ਸਾਰੀ ਉਮਰ ਲਈ ਮੇਰੀ ਹੈ। ਅੱਜ ਨਹੀਂ ਤਾਂ ਕੱਲ੍ਹ ਨੂੰ ਇਹ ਮੇਰੀ ਹੀ ਹੋ ਜਾਵੇਗੀ। ਪਰ ਇਹ ਸੋਚਣਾ ਮੇਰੀ ਸਭ ਤੋਂ ਵੱਡੀ ਭੁੱਲ ਸੀ। ਮੈਂ ਪਾਸੇ ਲੈ ਲੈ ਕੇ ਰਾਤ ਲੰਘਾਈ। ਜਦੋਂ ਸਵੇਰ ਹੋਈ, ਮੇਰੇ ਨਾਲੋਂ ਪਹਿਲਾਂ ਹੀ ਅੰਜਲੀ ਉੱਠ ਕੇ ਤਿਆਰ ਹੋ ਗਈ। ਮੈਂ ਉਸ ਨਾਲ ਕੋਈ ਪਿਆਰ ਭਰੀਆਂ ਗੱਲਾਂ ਕਰਦਾ, ਉਸ ਤੋਂ ਪਹਿਲਾਂ ਉਹ ਇੱਕਦਮ ਕਮਰੇ ਵਿੱਚੋਂ ਬਾਹਰ ਚਲੀ ਗਈ। ਉਸਨੇ ਜਾ ਕੇ ਮੇਰੇ ਮਾਂ-ਬਾਪ ਦੇ ਪੈਰੀਂ ਹੱਥ ਲਾਏ ਤੇ ਮੇਰੇ ਭੈਣ ਭਰਾਵਾਂ ਨਾਲ ਬਹੁਤ ਦੋਸਤਾਂ ਵਾਂਗ ਗੱਲਾਂ ਕੀਤੀਆਂ। ਅੱਜ ਸਾਡੀ ਪਾਰਟੀ ਸੀ। ਅੰਜਲੀ ਦਾ ਬਹੁਤ ਸੋਹਣਾ ਜੋੜਾ ਪਾਇਆ ਹੋਇਆ ਸੀ, ਜੋ ਕਿ ਉਸ ਦੀ ਖੂਬਸੂਰਤੀ ਨੂੰ ਚਾਰ ਚੰਦ ਲਾ ਰਿਹਾ ਸੀ। ਜਦੋਂ ਅਸੀਂ ਉੱਪਰ ਸਟੇਜ 'ਤੇ ਬੈਠੇ ਸੀ ਤਾਂ ਮੈਂ ਉਸਦੇ ਕੰਨ ਵਿੱਚ ਕਿਹਾ ਕਿ ਅੱਜ ਰਾਤ ਜਲਦੀ ਨਾ ਸੌਈਂ ਅੰਜਲੀ, ਮੇਰਾ ਇੰਤਜ਼ਾਰ ਕਰੀਂ। ਪਰ ਉਹ ਆਪਣੇ ਚਾਚੇ ਦੀਆਂ ਕੁੜੀਆਂ ਦੀਆਂ ਗੱਲਾਂ ਵਿੱਚ ਇੰਨੀ ਮਸਤ ਸੀ ਕਿ ਉਸਨੇ ਮੇਰੀ ਗੱਲ ਅਣਸੁਣੀ ਕਰ ਦਿੱਤੀ। ਉਸ ਨੂੰ ਮੇਰੇ ਉੱਥੇ ਬੈਠੇ ਹੋਣ ਦੀ ਮੌਜੂਦਗੀ ਦਾ ਅਹਿਸਾਸ ਨਹੀਂ ਸੀ। ਉਹ ਸਿਰਫ ਆਪਣੇ ਕਜ਼ਨ ਨਾਲ ਹੀ ਗੱਲਾਂ ਵਿੱਚ ਮਸਤ ਸੀ। ਜਦੋਂ ਰਾਤ ਹੋਈ ਤਾਂ ਮੈਂ ਕਮਰੇ ਵਿੱਚ ਆਇਆ ਤਾਂ ਦੇਖਿਆ ਅੰਜਲੀ ਅੱਜ ਫਿਰ ਚਾਦਰ ਲੈ ਕੇ ਪਈ ਸੀ। ਮੈਨੂੰ ਬਹੁਤ ਗੁੱਸਾ ਆਇਆ ਕਿ ਮੈਂ ਉਸ ਦਾ ਪਤੀ ਹਾਂ ਤੇ ਉਸਨੇ ਮੇਰੀ ਗੱਲ ਦਾ ਲਿਹਾਜ਼ ਹੀ ਨਹੀਂ ਰੱਖਿਆ। ਮੈਂ ਗੁੱਸੇ ਨਾਲ ਚਾਦਰ ਲਾਹ ਦਿੱਤੀ ਤਾਂ ਉਹ ਕਹਿਣ ਲੱਗੀ, ਉਸ ਨੂੰ ਕਿਹਾ ਕਿ ਤੂੰ ਮੇਰਾ ਇੰਤਜ਼ਾਰ ਨਹੀਂ ਕਰ ਸਕਦੀ ਸੀ, ਕਿ ਮੈਂ ਤੈਨੂੰ ਕਿਹਾ ਸੀ ਕਿ ਅੱਜ ਦੀ ਰਾਤ ਨਾ ਸੌਵੀਂ? ਪਰ ਉਹ ਕਹਿਣ ਲੱਗੀ ਕਿ ਮੈਨੂੰ ਜਲਦੀ ਸੌਣ ਦੀ ਆਦਤ ਹੈ। ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਮੂੰਹ ਦਿਖਾਈ ਦਾ ਕੁਝ ਨਹੀਂ ਦਿੱਤਾ, ਉਹ ਤਾਂ ਦੇ ਦੇਵਾਂ, ਉਹ ਦੇਖ ਕੰਗਣ ਬਾਹਰ ਹੀ ਪਏ ਆ, ਇੱਕ ਵਾਰ ਮੇਰੇ ਨਾਲ ਬੈਠ ਕੇ ਗੱਲ ਤਾਂ ਕਰ ਸਕਦੀ ਆ। ਉਹ ਨਾ ਚਾਹੁੰਦੇ ਹੋਇਆਂ ਵੀ ਉੱਠ ਕੇ ਬੈਠ ਗਈ, ਇਸ ਤਰ੍ਹਾਂ ਜਿਸ ਤਰ੍ਹਾਂ ਮੇਰੇ ਉੱਤੇ ਅਹਿਸਾਨ ਕਰ ਰਹੀ ਹੋਵੇ। ਜਦੋਂ ਮੈਂ ਉਸ ਵੱਲ ਦੇਖਿਆ ਤਾਂ ਮੇਰਾ ਸਾਰਾ ਗੁੱਸਾ ਪਾਣੀ ਵਿੱਚ ਝੱਗ ਦੀ ਤਰ੍ਹਾਂ ਬੈਠ ਗਿਆ। ਮੈਂ ਫੇਰ ਜਦੋਂ ਉਸ ਨੂੰ ਆਪਣੀਆਂ ਬਾਹਾਂ ਵਿੱਚ ਲੈਣ ਲੱਗਿਆ ਤਾਂ ਉਹ ਉੱਠ ਕੇ ਖੜ੍ਹੀ ਹੋ ਗਈ। ਕਹਿਣ ਲੱਗੀ ਕਿ ਮੈਨੂੰ ਬਹੁਤ ਅਜੀਬ ਲੱਗਦਾ ਜਦੋਂ ਤੁਸੀਂ ਮੈਨੂੰ ਹੱਥ ਲਾਉਂਦੇ ਹੋ, ਇੱਕ ਨਫ਼ਰਤ ਮਹਿਸੂਸ ਹੁੰਦੀ ਆ, ਡਰ ਲੱਗਦਾ ਮੇਰੇ ਦਰਦ ਹੋਵੇਗਾ। ਮੈਨੂੰ ਥੋੜ੍ਹਾ ਜਿਹਾ ਸਮਾਂ ਦਿਓ, ਫਿਰ ਮੈਂ ਸਾਰਾ ਕੁਝ ਸਹੀ ਕਰ ਲਵਾਂਗੀ। ਇਹ ਕਹਿ ਕੇ ਉਹ ਫੇਰ ਸੌਂ ਗਈ। ਮੈਂ ਸੋਚਣ ਲੱਗਿਆ ਕਿ ਮੇਰੀ ਪਤਨੀ ਨੂੰ ਕੋਈ ਮਾਨਸਿਕ ਬਿਮਾਰੀ ਹੋਵੇਗੀ ਤੇ ਇਸ ਦੇ ਘਰ ਵਾਲਿਆਂ ਨੇ ਮੈਨੂੰ ਇਹ ਗੱਲ ਨਹੀਂ ਦੱਸੀ।
ਪਰ ਮੈਂ ਆਪਣੇ ਘਰਦਿਆਂ ਨੂੰ ਕੁਝ ਨਹੀਂ ਕਹਿ ਸਕਦਾ ਸੀ, ਕਿਉਂਕਿ ਅੰਜਲੀ ਨਾਲ ਵਿਆਹ ਕਰਵਾਉਣ ਦੀ ਜਿੱਦ ਮੇਰੀ ਸੀ। ਅੰਜਲੀ ਮੇਰੇ ਪਾਪਾ ਦੇ ਦੋਸਤ ਦੀ ਬੇਟੀ ਸੀ। ਮੈਂ ਉਸ ਨੂੰ ਇੱਕ ਵਿਆਹ ਵਿੱਚ ਦੇਖਿਆ ਸੀ ਤੇ ਮੈਂ ਪਹਿਲੀ ਨਜ਼ਰ ਵਿੱਚ ਉਸ ਦਾ ਪਿਆਰ ਵਿੱਚ ਪਾਗਲ ਹੋ ਗਿਆ ਸੀ। ਮੈਂ ਆਪਣੇ ਘਰੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜੇ ਮੈਂ ਵਿਆਹ ਕਰਵਾਵਾਂਗਾ ਤਾਂ ਬਸ ਅੰਜਲੀ ਨਾਲ ਹੀ ਕਰਾਵਾਂਗਾ। ਸਾਡੇ ਘਰ ਦੇ ਪੂਰੇ ਖੁਸ਼ ਹੋ ਗਏ ਤੇ ਉਹ ਵਿਆਹ ਲਈ ਇੱਕਦਮ ਰਾਜ਼ੀ ਵੀ ਹੋ ਗਏ। ਮੇਰੇ ਪਾਪਾ ਨੇ ਜਦੋਂ ਅੰਜਲੀ ਦੇ ਪਾਪਾ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਵੀ ਇਸ ਵਿੱਚ ਕੋਈ ਦਿੱਕਤ ਨਹੀਂ ਸੀ। ਉਹਨਾਂ ਨੇ ਵੀ ਵਿਆਹ ਲਈ ਉਸੇ ਟਾਈਮ ਹਾਮੀ ਭਰ ਦਿੱਤੀ। ਮਹੀਨੇ ਦੇ ਵਿੱਚ ਹੀ ਸਾਡਾ ਵਿਆਹ ਹੋ ਗਿਆ। ਮੈਂ ਵਾਰੀ-ਵਾਰੀ ਕੁਝ ਨਹੀਂ ਕਹਿ ਸਕਦਾ ਸੀ, ਕਿਉਂਕਿ ਮੇਰੀ ਪਸੰਦ ਸੀ। ਜਿਨ੍ਹਾਂ ਰਾਤਾਂ ਦਾ ਮੈਂ ਸੋਚਿਆ ਸੀ, ਉਹ ਮੇਰੀਆਂ ਵੈਸੇ ਹੀ ਬੇਕਾਰ ਲੰਘ ਰਹੀਆਂ ਸੀ। ਮੈਂ 28 ਸਾਲ ਦਾ ਨੌਜਵਾਨ ਸੀ। ਮੈਨੂੰ ਆਪਣੇ ਜਜ਼ਬਾਤਾਂ 'ਤੇ ਕਾਬੂ ਰੱਖਣਾ ਔਖਾ ਸੀ, ਪਰ ਮੈਂ ਘਰ ਵਿੱਚ ਇਹ ਤਮਾਸ਼ਾ ਨਹੀਂ ਕਰਨਾ ਚਾਹੁੰਦਾ ਸੀ। ਸਾਡੇ ਵਿਆਹ ਨੂੰ 10 ਮਹੀਨੇ ਗੁਜ਼ਰ ਚੁੱਕੇ ਸੀ, ਪਰ ਮੇਰੇ ਤੇ ਅੰਜਲੀ ਵਿੱਚ ਕੋਈ ਵੀ ਪਤੀ-ਪਤਨੀ ਦਾ ਰਿਸ਼ਤਾ ਨਹੀਂ ਸੀ। ਉਹ ਮੇਰੇ ਪਰਿਵਾਰ ਨਾਲ ਬਹੁਤ ਵਧੀਆ ਰਹਿੰਦੀ ਸੀ। ਜੇ ਮੈਂ ਉਸ ਨੂੰ ਕਿਸੇ ਡਾਕਟਰ ਕੋਲ ਲਿਜਾਣ ਦਾ ਸੋਚਦਾ ਤਾਂ ਉਹ ਮੇਰੇ ਨਾਲ ਗੁੱਸੇ ਹੋ ਜਾਂਦੀ ਸੀ ਤੇ ਕਹਿੰਦੀ ਸੀ, ਤੁਹਾਨੂੰ ਮੇਰੇ 'ਤੇ ਕੋਈ ਸ਼ੱਕ ਆ? ਮੈਂ ਚੁੱਪ ਕਰ ਜਾਂਦਾ, ਕਿਉਂਕਿ ਮੇਰੇ ਸੰਸਕਾਰ ਮੈਨੂੰ ਇਹ ਇਜਾਜ਼ਤ ਨਹੀਂ ਦੇ ਸਕਦੇ ਸੀ। ਪਰ ਅੰਜਲੀ ਮੇਰੀ ਪਤਨੀ ਸੀ, ਇਹ ਮੇਰਾ ਹੱਕ ਵੀ ਸੀ, ਜੋ ਕਿ ਬਿਲਕੁਲ ਪੂਰਾ ਜਾਇਜ਼ ਸੀ। ਪਰ ਮੈਂ ਜ਼ਬਰਦਸਤੀ ਕਰਕੇ ਘਰਦਿਆਂ ਦੀ ਨਿਗਾਹ ਵਿੱਚ ਆਪਣੇ ਆਪ ਡਿੱਗਣਾ ਨਹੀਂ ਚਾਹੁੰਦਾ ਸੀ। ਮੇਰੀ ਭੈਣ ਤੇ ਭਰਾ ਮੇਰੇ ਬਾਰੇ ਕੀ ਸੋਚਣਗੇ, ਇਹ ਸੋਚ ਕੇ ਮੈਂ ਹਮੇਸ਼ਾ ਹੀ ਚੁੱਪ ਕਰ ਜਾਂਦਾ। ਜਦੋਂ ਵੀ ਅੰਜਲੀ ਆਪਣੇ ਪੇਕੇ ਜਾਂਦੀ ਤਾਂ ਪੂਰੀ ਤਰ੍ਹਾਂ ਖੁਸ਼ ਹੁੰਦੀ। ਇੱਕ ਦਿਨ ਜਦੋਂ ਮੈਂ ਪੇਕਿਆਂ ਤੋਂ ਉਸ ਨੂੰ ਲੈਣ ਗਿਆ ਤਾਂ ਉਹ ਆਪਣੀ ਮਾਸੀ ਦੇ ਮੁੰਡੇ ਦੇ ਦੋਸਤ ਨਾਲ ਬੈਠੀ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ। ਉਸ ਦੇ ਨਾਲ ਨੇੜੇ ਹੋ ਕੇ ਬੈਠੀ ਸੀ, ਜੋ ਕਿ ਇੱਕ ਸ਼ੱਕ ਪੈਦਾ ਕਰਦਾ ਸੀ। ਜਿਸ ਅੰਜਲੀ ਨੂੰ ਮੇਰੇ ਨਾਲ ਲੱਗਣ ਤੋਂ ਵੀ ਨਫ਼ਰਤ ਸੀ, ਉਹ ਉਸ ਨਾਲ ਜੁੜ ਕੇ ਬੈਠੀ ਸੀ। ਪਰ ਮੈਂ ਆਪਣੇ ਜਜ਼ਬਾਤਾਂ 'ਤੇ ਕਾਬੂ ਰੱਖਿਆ ਹੋਇਆ ਸੀ, ਕਿਸੇ ਸਹੀ ਟਾਈਮ ਦੀ ਤਲਾਸ਼ ਵਿੱਚ ਸੀ। ਮੈਂ ਚੁੱਪ ਕਰਕੇ ਉਸ ਨੂੰ ਆਪਣੇ ਘਰ ਲੈ ਆਇਆ। ਉਸ ਦੇ ਮਾਸੀ ਦਾ ਮੁੰਡਾ ਤੇ ਉਸ ਦਾ ਦੋਸਤ ਅਮਨ ਅਕਸਰ ਹੀ ਘਰ ਆਉਂਦੇ ਸੀ। ਉਹ ਉਹਨਾਂ ਨਾਲ ਬੈਠ ਕੇ ਬਹੁਤ ਹੱਸਦੀ ਖੇਡਦੀ ਰਹਿੰਦੀ ਸੀ। ਰਾਤ ਨੂੰ ਵੀ ਜਦੋਂ ਉਹਨਾਂ ਦਾ ਫੋਨ ਆ ਜਾਂਦਾ ਸੀ ਤਾਂ ਉਹ ਕਮਰੇ ਵਿੱਚੋਂ ਬਾਹਰ ਚਲੀ ਜਾਂਦੀ ਸੀ। ਮੈਨੂੰ ਕਹਿ ਦਿੰਦੀ ਸੀ ਕਿ ਕਮਰੇ ਦੇ ਵਿੱਚ ਸਿਗਨਲ ਨਹੀਂ ਆ ਰਹੇ ਤੇ ਆਵਾਜ਼ ਸਾਫ਼ ਨਹੀਂ ਆ ਰਹੀ। ਮੇਰੇ ਦੋਸਤ ਮੈਨੂੰ ਕਹਿੰਦੇ ਕਿ ਤੈਨੂੰ ਕੀ ਹੋ ਗਿਆ, ਇਸ ਤਰ੍ਹਾਂ ਮੁਰਝਾਇਆ ਕਿਉਂ ਰਹਿੰਦਾ? ਪਰ ਮੈਂ ਉਹਨਾਂ ਨੂੰ ਕੀ ਦੱਸਦਾ, ਇਹ ਗੱਲ ਤਾਂ ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦਾ ਸੀ। ਕੱਲ੍ਹ ਨੂੰ ਸਾਡੇ ਵਿਆਹ ਦੀ ਸਾਲਗਿਰਾ ਸੀ। ਇਸ ਸਾਲ ਵਿੱਚ ਅਸੀਂ ਇੱਕ ਦੂਜੇ ਦੇ ਨਾਲ ਕੋਈ ਰਿਸ਼ਤਾ ਨਹੀਂ ਰੱਖ ਸਕੇ ਸੀ। ਮੈਂ ਆਪਣੇ ਦੋਸਤ ਦੇ ਫਾਰਮ ਹਾਊਸ ਨੂੰ ਬਹੁਤ ਵਧੀਆ ਤਰੀਕੇ ਨਾਲ ਸਜਾਇਆ।
ਤੇ ਮੈਂ ਆਪਣੇ ਘਰਦਿਆਂ ਨੂੰ ਇਹ ਕਿਹਾ ਕਿ ਮੈਂ ਆਪਣੀ ਪਤਨੀ ਅੰਜਲੀ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਤੇ ਉਸ ਨੂੰ ਕੁਝ ਵੀ ਨਾ ਦੱਸਿਆ ਜਾਵੇ। ਮੈਨੂੰ ਇਸ ਤਰ੍ਹਾਂ ਸੀ ਕਿ ਉੱਥੇ ਮੈਂ ਤੇ ਅੰਜਲੀ ਇਕੱਲੇ ਹੋਵਾਂਗੇ, ਜੇ ਉਹ ਰੌਲਾ ਵੀ ਪਾਵੇਗੀ ਤਾਂ ਕੋਈ ਗੱਲ ਨਹੀਂ, ਇੱਥੇ ਤਾਂ ਉਹ ਰੋ ਕੇ ਮੇਰੇ ਕੋਲੋਂ ਪਿੱਛਾ ਛੁਡਾ ਲੈਂਦੀ ਸੀ। ਦੂਸਰੇ ਦਿਨ ਮੈਂ ਅੰਜਲੀ ਨੂੰ ਲੈ ਕੇ ਉਸ ਫਾਰਮ ਹਾਊਸ ਵਿੱਚ ਗਿਆ। ਮੈਂ ਅੰਜਲੀ ਨੂੰ ਪਹਿਲਾਂ ਨਹੀਂ ਦੱਸਿਆ ਸੀ ਕਿ ਮੈਂ ਤੇ ਉਹ ਹੀ ਉੱਥੇ ਫਾਰਮ ਹਾਊਸ ਵਿੱਚ ਹੋਵਾਂਗੇ, ਨਹੀਂ ਤਾਂ ਉਸਨੇ ਕੋਈ ਨਾ ਕੋਈ ਬਹਾਨਾ ਬਣਾ ਦੇਣਾ ਸੀ। ਜਦੋਂ ਅਸੀਂ ਫਾਰਮ ਹਾਊਸ ਵਿੱਚ ਪਹੁੰਚੇ ਤਾਂ ਪਤਾ ਲੱਗਿਆ ਅੰਜਲੀ ਨੂੰ ਕਿ ਇੱਥੇ ਸਾਡੇ ਦੋਵਾਂ ਤੋਂ ਬਗੈਰ ਕੋਈ ਨਹੀਂ, ਤਾਂ ਉਹ ਕਹਿਣ ਲੱਗੀ, ਅਸੀਂ ਇੱਥੇ ਕੀ ਕਰਨ ਆਏ ਹਾਂ, ਚਲੋ ਘਰ ਚੱਲੀਏ। ਮੈਂ ਉਸਨੂੰ ਕਿਹਾ ਕਿ ਮੈਨੂੰ ਤੂੰ ਬਹੁਤ ਤੜਫਾ ਲਿਆ, ਹੁਣ ਮੇਰਾ ਆਪਣੇ ਜਜ਼ਬਾਤਾਂ 'ਤੇ ਕਾਬੂ ਰੱਖਣਾ ਬਹੁਤ ਮੁਸ਼ਕਲ ਹੈ। ਮੈਂ ਉਸਨੂੰ ਕਮਰੇ ਵਿੱਚ ਲੈ ਗਿਆ। ਉਹ ਮੇਰੇ ਕੋਲੋਂ ਬਾਂਹ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਇੱਥੇ ਉਸ ਦਾ ਰੌਲਾ ਕਿਸੇ ਨੂੰ ਸੁਣ ਨਹੀਂ ਸਕਦਾ ਸੀ। ਜਦੋਂ ਮੈਂ ਉਸ ਨੂੰ ਬੈੱਡ 'ਤੇ ਪਾਇਆ ਤਾਂ ਉਹ ਜਲਦੀ ਨਾਲ ਖੜ੍ਹੀ ਹੋ ਕੇ ਰੋਣ ਲੱਗ ਪਈ। ਮੈਂ ਉਸ ਨੂੰ ਕਿਹਾ ਕਿ ਤੈਨੂੰ ਕੀ ਬਿਮਾਰੀ ਹੈ? ਜੋ ਮੇਰਾ ਹੱਕ ਆ ਉਹ ਮੈਨੂੰ ਮਿਲਣਾ ਚਾਹੀਦਾ, ਨਹੀਂ ਤਾਂ ਤੂੰ ਮੇਰੇ ਨਾਲ ਵਿਆਹ ਨਾ ਕਰਵਾਉਂਦੀ। ਉਹ ਮੇਰੇ ਪੈਰਾਂ ਵਿੱਚ ਬੈਠ ਗਈ। ਉਹ ਕਹਿੰਦੀ ਕਿ ਮੈਂ ਪਹਿਲਾਂ ਹੀ ਸ਼ਾਦੀਸ਼ੁਦਾ ਹਾਂ। ਇਹ ਸੁਣ ਕੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਮੇਰਾ ਆਪਣੇ ਆਪ 'ਤੇ ਕਾਬੂ ਨਾ ਰਿਹਾ। ਮੈਂ ਉਸ ਨੂੰ ਕਿਹਾ ਕਿ ਮੈਨੂੰ ਸਾਰਾ ਕੁਝ ਸੱਚ-ਸੱਚ ਦੱਸ। ਉਸਨੇ ਮੈਨੂੰ ਦੱਸਿਆ ਕਿ ਉਹ ਅਮਨ ਨੂੰ ਪਿਆਰ ਕਰਦੀ ਸੀ। ਅਮਨ ਉਸ ਦੇ ਨਾਲ ਸਰੀਰਕ ਸੰਬੰਧ ਬਣਾਉਣਾ ਚਾਹੁੰਦਾ ਸੀ ਤੇ ਅੰਜਲੀ ਨੇ ਉਸ ਨੂੰ ਕਿਹਾ ਸੀ ਕਿ ਇਹ ਸਭ ਕੁਝ ਉਹ ਵਿਆਹ ਤੋਂ ਬਾਅਦ ਹੀ ਕਰ ਸਕਦੀ।
ਫਿਰ ਮੈਂ ਤੇ ਅਮਨ ਨੇ ਚੋਰੀ ਵਿਆਹ ਕਰਵਾ ਲਿਆ ਤੇ ਅਮਨ ਮੈਨੂੰ ਕਹਿੰਦਾ ਕਿ ਉਹ ਆਪਣੇ ਘਰਦਿਆਂ ਨੂੰ ਉਸ ਟਾਈਮ ਦੱਸੇਗਾ ਜਦੋਂ ਉਸ ਦੀ ਨੌਕਰੀ ਲੱਗ ਗਈ। ਆਪਣੇ ਵਿਆਹ ਤੋਂ ਬਾਅਦ ਵੀ ਉਹ ਮੈਨੂੰ ਆਪਣਾ ਰਿਸ਼ਤਾ ਸ਼ੁਰੂ ਕਰਨ ਨੂੰ ਕਹਿੰਦਾ ਤਾਂ ਮੈਂ ਉਸ ਨੂੰ ਕਹਿ ਦਿੰਦੀ ਸੀ, ਨਹੀਂ, ਪਹਿਲਾਂ ਤੂੰ ਨੌਕਰੀ ਲੱਗ ਜਾ, ਫਿਰ ਇਹ ਸਭ ਕੁਝ ਕਰਾਂਗੇ। ਮੇਰੇ ਮੰਮੀ ਪਾਪਾ ਨੇ ਮੇਰਾ ਵਿਆਹ ਤੁਹਾਡੇ ਨਾਲ ਪੱਕਾ ਕਰ ਦਿੱਤਾ। ਮੈਂ ਡਰਦੀ ਉਹਨਾਂ ਨੂੰ ਕੁਝ ਵੀ ਨਹੀਂ ਦੱਸ ਸਕਦੀ ਸੀ ਤੇ ਮੈਂ ਇਸ ਵਿੱਚ ਚੁੱਪ ਹੀ ਰਹੀ। ਅਮਨ ਨੇ ਮੈਨੂੰ ਇਹ ਸਖਤੀ ਨਾਲ ਕਿਹਾ ਸੀ ਕਿ ਤੂੰ ਆਪਣੇ ਪਤੀ ਨਾਲ ਕੋਈ ਰਿਸ਼ਤਾ ਨਹੀਂ ਰੱਖੇਂਗੀ। ਮੈਂ ਇੱਕ ਸਮੇਂ ਵਿੱਚ ਦੋ ਪਤੀਆਂ ਨਾਲ ਕਿਵੇਂ ਰਿਸ਼ਤਾ ਰੱਖ ਸਕਦੀ ਸੀ? ਉਹ ਬਹੁਤ ਰੋ ਰਹੀ ਸੀ। ਮੈਂ ਸਮਝ ਗਿਆ ਸੀ ਕਿ ਅਮਨ ਨੇ ਇਸ ਦੇ ਜਿਸਮ ਨੂੰ ਪਿਆਰ ਕਰਦਾ। ਮੈਂ ਕਿਹਾ ਅਮਨ ਨੂੰ, ਤੂੰ 2 ਸਾਲਾਂ ਵਿੱਚ ਆਪਣੇ ਘਰ ਗੱਲ ਕਿਉਂ ਨਹੀਂ ਕੀਤੀ? ਜੇ ਉਹ ਤੈਨੂੰ ਪਿਆਰ ਕਰਦਾ ਸੀ ਤਾਂ ਉਹ ਮੇਰੇ ਨਾਲ ਵਿਆਹ ਕਦੇ ਵੀ ਕਰਨ ਨੂੰ ਨਾ ਕਹਿੰਦਾ। ਉਹ ਤੈਨੂੰ ਸਿਰਫ ਤੇ ਸਿਰਫ ਇਸਤੇਮਾਲ ਕਰਨਾ ਚਾਹੁੰਦਾ ਸੀ। ਜਦੋਂ ਵੀ ਤੂੰ
ਉਸ ਕੋਲ ਜਾਂਦੀ ਹੋਵੇਂਗੀ ਤਾਂ ਉਹ ਜ਼ਬਰਦਸਤੀ ਕਰਦਾ ਹੋਵੇਗਾ। ਉਹ ਮੈਨੂੰ ਕਹਿਣ ਲੱਗੀ ਕਿ ਹਾਂ, ਉਹ ਮੈਨੂੰ ਸਰੀਰਕ ਸੰਬੰਧ ਬਣਾਉਣ ਲਈ ਜ਼ਬਰਦਸਤੀ ਕਰਦਾ ਸੀ, ਪਰ ਮੈਂ ਕਦੇ ਵੀ ਉਸ ਨਾਲ ਸੰਬੰਧ ਨਹੀਂ ਬਣਾਏ ਸੀ। ਮੈਂ ਉਸ ਨੂੰ ਕਿਹਾ ਕਿ ਹੁਣ ਤੂੰ ਮੈਨੂੰ ਸਹੀ ਸਹੀ ਦੱਸ, ਤੂੰ ਕਿਸ ਨਾਲ ਰਹਿਣਾ ਪਸੰਦ ਕਰਦੀ ਆ? ਉਹ ਮੈਨੂੰ ਕਹਿੰਦੀ ਕਿ ਮੈਨੂੰ ਆਪ ਨਹੀਂ ਪਤਾ ਲੱਗ ਰਿਹਾ, ਪਰ ਮੈਨੂੰ ਤੁਹਾਡੇ ਨਾਲ ਰਹਿ ਕੇ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਜਦੋਂ ਉਸਨੇ ਇਹ ਗੱਲ ਕਹੀ ਤਾਂ ਮੈਂ ਉਸਦੇ ਬੁੱਲ੍ਹਾਂ 'ਤੇ ਉਂਗਲ ਰੱਖ ਦਿੱਤੀ। ਇਸ ਤੋਂ ਬਾਅਦ ਬੋਲਣ ਦੀ ਕੋਈ ਲੋੜ ਨਹੀਂ, ਲੱਗਦਾ ਤੈਨੂੰ ਮੇਰੇ ਨਾਲ ਪਿਆਰ ਹੋ ਗਿਆ। ਉਸਨੇ ਬਹੁਤ ਸੋਚਿਆ ਤੇ ਫਿਰ ਮੇਰੇ ਗਲ ਲੱਗ ਕੇ ਬਹੁਤ ਰੋਈ। ਮੈਂ ਉਸਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ ਤਾਂ ਉਸਨੇ ਵੀ ਆਪਣਾ ਸਰੀਰ ਢਿੱਲਾ ਛੱਡ ਦਿੱਤਾ। ਅੱਜ ਮੈਨੂੰ ਉਸਨੇ ਨਹੀਂ ਕਿਹਾ ਕਿ ਮੈਨੂੰ ਤੁਹਾਡੇ ਤੋਂ ਨਫ਼ਰਤ ਹੋ ਰਹੀ ਹੈ। ਵਿਆਹ ਦੇ ਸਾਲ ਬਾਅਦ ਸਾਡੀ ਅੱਜ ਸੁਹਾਗ ਰਾਤ ਸੀ। ਮੈਂ ਆਪਣੀ ਪਤਨੀ ਉੱਤੇ ਬਹੁਤ ਜ਼ਿਆਦਾ ਪਿਆਰ ਲੁਟਾਇਆ। ਸਵੇਰ ਹੋਈ ਤਾਂ ਮੈਂ ਅੰਜਲੀ ਨੂੰ ਕਿਹਾ ਕਿ ਚੱਲ ਹੁਣ ਘਰ ਚਲੀਏ, ਹੁਣ ਤਾਂ ਸਾਡੀ ਹਰ ਰਾਤ ਇਸ ਤਰ੍ਹਾਂ ਹਸੀਨ ਰਾਤ ਹੋਵੇਗੀ, ਪਰ ਇਸ ਤੋਂ ਪਹਿਲਾਂ ਕੁਝ ਜ਼ਰੂਰੀ ਕੰਮ ਕਰਨੇ ਹਨ। ਘਰੇ ਆ ਕੇ ਸਭ ਤੋਂ ਪਹਿਲਾਂ ਮੈਂ ਅਮਨ ਨੂੰ ਫੋਨ ਕੀਤਾ ਤੇ ਉਸ ਨੂੰ ਕਿਹਾ ਕਿ ਤੂੰ ਤਲਾਕ ਦੇ ਦੇ, ਨਹੀਂ ਤਾਂ ਮੈਂ ਪੁਲਿਸ ਵਿੱਚ ਰਿਪੋਰਟ ਕਰ ਦੇਵਾਂਗਾ ਕਿ ਤੂੰ ਉਸ ਭੋਲੀ ਭਾਲੀ ਕੁੜੀ ਨੂੰ ਫਸਾ ਕੇ ਵਿਆਹ ਕਰਵਾ ਲਿਆ। ਪਹਿਲਾਂ ਤਾਂ ਉਸਨੇ ਨਾ ਕੀਤੀ, ਪਰ ਫਿਰ ਜਦੋਂ ਅੰਜਲੀ ਨੇ ਮੇਰੀ ਗੱਲ ਵਿੱਚ ਹਾਮੀ ਭਰੀ ਤਾਂ ਉਸਨੇ ਤਲਾਕ ਦੇ ਦਿੱਤਾ। ਹੁਣ ਅੰਜਲੀ ਤੇ ਅਮਨ ਦਾ ਤਲਾਕ ਹੋ ਗਿਆ ਸੀ। ਮੈਂ ਤੇ ਮੇਰੀ ਪਤਨੀ ਬਹੁਤ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਵਿੱਚ ਰਹਿੰਦੇ ਹਾਂ। ਪਿਆਰ ਵੀ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਜਿਸ ਵੱਲ ਅਸੀਂ ਆਕਰਸ਼ਿਤ ਹੋਈਏ, ਜ਼ਰੂਰੀ ਨਹੀਂ ਉਹ ਪਿਆਰ ਹੀ ਹੋਵੇ। ਪਿਆਰ ਵਿੱਚ ਵਿਸ਼ਵਾਸ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਆਪਣੇ ਕੈਰੀਅਰ ਵੱਲ ਧਿਆਨ ਦੇਣਾ ਚਾਹੀਦਾ ਹੈ, ਉਸ ਤੋਂ ਬਾਅਦ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਹਨ। ਨਿੱਕੀ ਗਲਤੀ ਬਹੁਤ ਵੱਡੇ ਖਤਰੇ ਪੈਦਾ ਕਰ ਦਿੰਦੀ ਹੈ।